ਟਰੰਪ ਨੇ H1B visa ਬੰਦ ਕਰ ਦਿੱਤਾ ਆ। ਹੁਣ ਰੌਲਾ ਪੈ ਗਿਆ ਨਾ ਪੂਰੇ ਇੰਡੀਅਨ ਨੈਸ਼ਨਲ ਮੀਡੀਆ ਦੇ ਵਿੱਚ। ਹੁਣ ਸਾਰੇ ਇੱਕ ਪਾਸੇ ਕੁਰਲਾਉਣ ਲੱਗ ਪਏ ਵੀ H1B visa ਬੰਦ ਹੋ ਗਿਆ ਤੇ ਇਹਨਾਂ ਬਹੁਤ ਵੱਡਾ ਨੁਕਸਾਨ ਹੋਊਗਾ। ਦੇਖੋ ਵੀ ਟਰੰਪ ਸਰਕਾਰ ਜੋ ਮਰਜ਼ੀ ਕਹੀਏ, ਉਹ ਆਪਣੇ ਦੇਸ਼ ਲਈ ਤੇ ਉਹ ਵਾਕਈ ਸਹੀ ਕੰਮ ਕਰਦਾ ਪਿਆ। ਆਪਾਂ ਇਹ ਨਹੀਂ ਕੰਮ ਕਹਿ ਸਕਦੇ ਵੀ ਉਹ ਬਹੁਤ ਮਾੜਾ ਕੰਮ ਕਰਦਾ ਪਿਆ। ਸਾਡਾ ਆਪਦਾ ਮੁਲਕ ਹੋਵੇ ਤੇ ਸਾਡਾ ਜਿਹੜਾ ਆਪਦਾ ਚੁਣਿਆ ਹੋਇਆ ਜਿਹੜਾ ਸਾਡਾ ਪ੍ਰਧਾਨ ਮੰਤਰੀ ਆ, ਉਹ ਆਪਣੇ ਮੁਲਕ ਵਾਸਤੇ ਕੰਮ ਕਰਦਾ ਹੋਵੇ ਤਾਂ ਅਸੀਂ ਵੀ ਕਹਾਂਗੇ ਨਾ ਵੀ ਨਹੀਂ, ਇਹ ਚੰਗੇ ਕੰਮ ਕਰਦਾ, ਸਾਡੇ ਮੁਲਕ ਲਈ ਵਧੀਆ ਕੰਮ ਕਰਦਾ ਪਿਆ। ਹੁਣ ਚਲੋ ਖੈਰ, ਉਹਨਾਂ ਦਾ ਮੁਲਕ ਹੈ, ਉਹ ਆਪਦੇ ਮੁਲਕ ਲਈ ਵਧੀਆ ਕੰਮ ਕਰ ਰਹੇ ਨੇ। ਪਰ H1B ਵੀਜ਼ੇ ਨੂੰ ਜੇ ਸਮਝੀਏ ਨਾ, ਇਹਦੇ ਵਿੱਚ ਬਹੁਤ ਸਾਰੇ ਉਹ ਲੋਕ ਆਉਂਦੇ ਨੇ ਜਿਹੜੇ ਖਾਸ ਕਰਕੇ IT industry ਵਿੱਚ ਕੰਮ ਕਰਦੇ ਨੇ, ਜਿਹੜੇ ਬਹੁਤ ਹਾਈਲੀ ਟੈਲੈਂਟਡ ਨੇ। ਤੇ ਇਹ ਜਿਹੜੇ ਹਾਈਲੀ ਟੈਲੈਂਟਡ ਲੋਕ ਹੈਗੇ ਨੇ, ਹਾਈਲੀ ਐਜੂਕੇਟਡ ਲੋਕ ਹੈਗੇ ਨੇ, ਇਹਨਾਂ ਦਾ ਜਿਹੜਾ ਵੱਡਾ ਸੋਰਸ ਹੈਗਾ ਉਹ ਇੰਡੀਆ ਹੈਗਾ। ਅਮਰੀਕਾ ਦੀਆਂ ਜਿਹੜੀਆਂ ਟੈਕ ਕੰਪਨੀਆਂ ਹੈਗੀਆਂ ਨੇ, ਉਹਦੇ ਵਿੱਚ 70% ਦੇ ਕਰੀਬ ਜਿਹੜੇ ਹੈਗੇ ਨੇ ਉਹ ਇੰਡੀਆ ਤੋਂ H1B ਵੀਜ਼ੇ ਤੇ ਆਏ ਹੋਏ ਲੋਕ ਕੰਮ ਕਰਦੇ ਹੈਗੇ ਨੇ। ਤੇ ਹੁਣ ਜਦੋਂ H1B visa ਬੰਦ ਹੋਏਗਾ, ਇਹ ਲੋਕ ਕਿੱਥੇ ਜਾਣਗੇ? ਸੋਚਣ ਵਾਲੀ ਗੱਲ ਆ। ਅਮਰੀਕਾ ਦੇ ਨਾਲ ਲੱਗਦਾ ਮੁਲਕ ਹੈਗਾ ਕੈਨੇਡਾ, ਤੇ ਕੈਨੇਡਾ ਵਾਸਤੇ ਇਹ ਇੱਕ ਗੋਲਡਨ ਟਿਕਟ ਵਰਗੇ ਲੋਕ ਹੋਣੇ ਨੇ ਜਿਹੜੇ ਆਲਰੇਡੀ ਉੱਥੇ ਦੀ ਇੰਡਸਟਰੀ ਵਿੱਚ ਵਧੀਆ ਟੈਕ ਕੰਪਨੀਆਂ ਵਿੱਚ ਕੰਮ ਕਰਦੇ ਪਏ ਨੇ, ਉੱਥੇ ਪੱਕੇ ਨਹੀਂ ਹੋਣੇ। ਤੇ ਕੈਨੇਡਾ ਜਿਹੜਾ ਹੈਗਾ, ਅਗਲੇ ਸਾਲ ਨੂੰ ਇੱਕ ਆਲਰੇਡੀ ਇਹਨਾਂ ਨੇ ਅਨਾਉਂਸ ਕੀਤਾ ਹੋਇਆ ਵੀ ਅਸੀਂ ਤਿੰਨ ਜਿਹੜੇ ਹੋਰ PR pathways ਜਿਹੜੇ ਹੈਗੇ ਨੇ ਉਹ ਅਸੀਂ ਅਨਾਉਂਸ ਕਰਨੇ ਨੇ, ਤੇ ਉਹਨਾਂ ਵਿੱਚੋਂ ਇਹਨਾਂ ਵਾਸਤੇ ਵੀ ਇੱਕ ਜ਼ਰੂਰ ਹੋਏਗਾ। ਇਹਦੇ ਵਿੱਚੋਂ ਬਹੁਤ ਸਾਰੇ ਲੋਕ ਉਹ ਹੋਣਗੇ ਜਿਨ੍ਹਾਂ ਨੂੰ ਕੈਨੇਡਾ ਵਿੱਚ ਈਜ਼ੀਲੀ ਸੈਟਲਮੈਂਟ ਜਾਂ PR ਮਿਲ ਜਾਣਗੀਆਂ। ਪਰ ਇਹਦੇ ਵਿੱਚ ਕੁਝ ਚੀਜ਼ਾਂ ਸਮਝਣ ਵਾਲੀਆਂ ਨੇ ਤੇ ਇੱਥੇ ਤੇ PR ਲੈਣ ਵਾਸਤੇ ਵੈਸੇ ਸਾਡੇ ਆਪ ਦੇ ਕਿੰਨੇ ਪੰਜਾਬ ਦੇ ਲੋਕ ਆਏ ਹੋਏ ਨੇ। ਬੜੇ ਸਾਰੇ ਸਟੂਡੈਂਟ ਨੇ ਜਿਹੜੇ 12 ਪਾਸ ਕਰਕੇ ਆਏ ਹੋਏ ਨੇ, ਔਰ ਇਸ ਵੇਲੇ ਸਭ ਤੋਂ ਵੱਧ ਮੁਸ਼ੱਕਤ ਦੇ ਵਿੱਚੋਂ, ਮੁਸ਼ਕਲਾਂ ਚੋਂ PR ਲੈਣ ਲਈ 12 ਪਾਸ ਹੀ ਨਿਕਲ ਰਹੇ ਹੈਗੇ ਨੇ। ਔਰ ਜਦੋਂ H1B ਵੀਜ਼ੇ ਵਾਲੇ ਵਿੱਚ ਆ ਜਾਣਗੇ ਤੇ ਸਾਡੇ ਵਾਲਿਆਂ ਦਾ ਭਵਿੱਖ ਥੋੜ੍ਹਾ ਧੁੰਦਲਾ ਹੋ ਜਾਣਾ ਆ। ਹੁਣ ਜਿਨ੍ਹਾਂ ਨੇ ਹਜੇ ਕੈਨੇਡਾ ਆਉਣਾ ਹੈ ਨਾ ਭਈ, ਪਹਿਲੋਂ ਤਾਂ ਤੁਹਾਨੂੰ ਜੀ ਆਇਆਂ ਨੂੰ, ਕਿਉਂਕਿ ਜੇ ਤੁਹਾਨੂੰ ਕਹੀਏ ਨਾ ਨਾ ਆਓ ਤੇ ਤੁਹਾਡੇ ਕੋਲ ਅੱਗੋਂ ਕੋਈ ਗੱਲ ਨਹੀਂ, ਤੁਸੀਂ ਕਹਿੰਦੇ ਤੁਸੀਂ ਉੱਥੇ ਕਰ ਦਿਓ, ਤੁਸੀਂ ਮੁੜ ਆਓ। ਹੁਣ ਮੈਂ ਤੁਹਾਨੂੰ ਕਹਿੰਦਾ ਵੀ ਤੁਸੀਂ ਆਓ, ਜੀ ਆਇਆਂ ਨੂੰ, ਤੁਹਾਡਾ ਆਇਆਂ ਦਾ ਸਵਾਗਤ ਹੈ। ਪਰ ਇੱਕ ਬੇਨਤੀ ਆ, ਜੇ ਆਉਣਾ ਨਾ ਤੇ ਘੱਟੋ ਘੱਟ ਬੈਚਲਰ ਡਿਗਰੀ ਕਰਕੇ ਕੋਈ ਸਾਲ ਖੰਡ ਦਾ ਤਜਰਬਾ ਲੈ ਕੇ ਫੇਰ ਆਇਓ, ਤੁਹਾਨੂੰ ਇੱਥੇ ਆਇਆਂ ਨੂੰ ਔਖ ਨਹੀਂ ਹੋਊਗੀ। ਹਾਂ, ਬਾਕੀ ਹੁਣ ਕਿਸੇ ਨੂੰ ਵੈਸੇ ਹੀ ਹੁਣ ਕਹਿ ਲਈਏ ਵੀ ਚਲੂਣੇ ਲੜੀ ਜਾਂਦੇ ਆ, ਤੇ ਰੱਬ ਰਾਖਾ ਵੀ ਤੁਹਾਡਾ, ਜੀ ਆਇਆਂ ਨੂੰ ਸਵਾਗਤ ਆ। ਸਿਆਣੇ ਆਂਹਦੇ ਹੁੰਦੇ ਨਾ ਵੀ ਜਿੱਥੇ ਹੋਵੇ ਇੱਕ ਕਮਲਾ ਉਹਨੂੰ ਸਮਝਾਵੇ ਵਿਹੜਾ, ਤੇ ਜਿੱਥੇ ਹੋਵੇ ਵਿਹੜਾ ਹੀ ਕਮਲਿਆਂ ਦਾ ਉਹਨੂੰ ਸਮਝਾਵੇ ਕਿਹੜਾ। ਇਹ ਇਸ ਵੇਲੇ ਪੰਜਾਬ ਸਰਕਾਰ ਦਾ ਹਾਲ ਬਣਿਆ ਪਿਆ ਆ। ਸਕਰੀਨ ਦੇ ਉੱਤੇ ਤੁਸੀਂ ਹਿੰਦੁਸਤਾਨ ਟਾਈਮਜ਼ ਦੀ ਖਬਰ ਦੇਖ ਲਓ, ਜਿਹਦੇ ਵਿੱਚ ਕਹਿੰਦੇ ਆ ਵੀ ਜਿਹੜੇ ਪੰਜਾਬ ਸਰਕਾਰ ਆ ਨਾ, ਖਾਸ ਕਰਕੇ SC ਵਰਗ ਦੇ ਸਟੂਡੈਂਟਸ ਦੀ ਹੈਲਪ ਕਰੂਗੀ, ਫਾਈਨੈਂਸ਼ੀਅਲ ਇਮਦਾਦ ਕਰੂਗੀ ਜਿਨ੍ਹਾਂ ਨੇ ਬਾਹਰ ਪੜ੍ਹਨ ਜਾਣਾ। ਦੇਖੋ, ਬਾਹਰ ਪੜ੍ਹਨ ਜਾਣਾ ਚੰਗੀ ਗੱਲ ਆ, ਹਰੇਕ ਨੂੰ ਜਾਣਾ ਚਾਹੀਦਾ, ਇਮਦਾਦ ਕਰਦੇ, ਵਧੀਆ ਗੱਲ ਆ। ਪਰ ਦੂਜੇ ਪਾਸੇ ਮੈਨੂੰ ਇਹ ਨਹੀਂ ਸਮਝ ਆਉਂਦੀ, ਪੰਜਾਬ ਸਰਕਾਰ ਜਿਹੜੀ ਹੈਗੀ, ਇਹਦੇ ਮੰਤਰੀ ਜਿਹੜੇ ਨੇ, ਇਹ ਕਿਤੇ ਛੋਲੇ ਦੇ ਕੇ ਪਾਸ ਹੁੰਦੇ ਰਹੇ ਨੇ ਵੀ ਇਹਨਾਂ ਨੂੰ ਐਜੂਕੇਸ਼ਨ ਦੀ ਵੈਲਿਊ ਦਾ ਹੀ ਨਹੀਂ ਪਤਾ ਹੈਗਾ ਵੀ ਅਸੀਂ ਕਰ ਕੀ ਰਹੇ ਹੈਗੇ ਹਾਂ, ਅਸੀਂ ਗੱਲਾਂ ਕਿਹੜੀਆਂ ਕਰ ਰਹੇ ਹੈਗੇ ਹਾਂ।
ਮੈਨੂੰ ਹੈਰਾਨਗੀ ਆਉਂਦੀ ਹੈ ਵੀ ਇਹ ਲੋਕ ਕਿਉਂ ਪੰਜਾਬ ਦੇ ਵਿੱਚ ਵਰਲਡ ਲੈਵਲ ਦੇ ਜਾਂ ਜਿਹੜੀਆਂ ਟੌਪ ਦੇ ਜਿਹੜੇ ਐਜੂਕੇਸ਼ਨਲ ਇੰਸਟੀਟਿਊਸ਼ਨਸ ਹੈਗੇ ਨੇ ਜਾਂ ਉਹਨਾਂ ਦੇ ਜਿਹੜੇ ਐਜੂਕੇਸ਼ਨ ਫਾਰਮੈਟ ਹੈਗੇ ਨੇ, ਉਹਨਾਂ ਨੂੰ ਲਿਆ ਕੇ ਇੱਕ ਵਧੀਆ ਇੰਸਟੀਚਿਊਟ ਕਿਉਂ ਨਹੀਂ ਬਣਾ ਰਹੇ ਹੈਗੇ? ਕਿਉਂ ਆਪਦੇ ਯੂਥ ਨੂੰ ਪੰਜਾਬ ਦੇ ਵਿੱਚ ਟ੍ਰੇਨ ਕਰਕੇ ਉੱਥੇ ਉਹਨਾਂ ਨੂੰ ਵਧੀਆ ਜੋਬ ਨੌਕਰੀਆਂ ਨਹੀਂ ਦੇ ਪਾ ਰਹੇ ਹੈਗੇ? ਕਿ ਜਾਂ ਸਿਰਫ ਇਹ ਆ ਵੀ ਤੁਹਾਨੂੰ ਪੈਸੇ ਦਿੰਦੇ ਆ, ਤੁਸੀਂ ਆਪਣੇ ਜ਼ਮੀਨਾਂ ਛੱਡ ਜਾਓ, ਇੱਥੋਂ ਬਾਹਰ ਨਿਕਲ ਜਾਓ ਤੁਸੀਂ, ਤੇ ਅਸੀਂ ਆਪਦੀ ਜ਼ਿੰਮੇਵਾਰੀ ਤੋਂ ਫਾਰਗ ਹੋ ਜਾਈਏ, ਤੇ ਮੰਤਰੀ ਸੰਤਰੀ ਜਿਹੜੇ ਹੈਗੇ ਨੇ ਤੁਹਾਡੀਆਂ ਜ਼ਮੀਨਾਂ ਉੱਤੇ ਆਪਦੇ ਅਗਾਂਹ ਕਰਿੰਦਿਆਂ ਦੇ ਜ਼ਰੀਏ ਕਿਸੇ ਨਾ ਕਿਸੇ ਤਰੀਕੇ ਕਬਜ਼ੇ ਕਰਦੇ ਰਹਿਣ। ਮੈਨੂੰ ਹੈਰਾਨਗੀ ਆਉਂਦੀ ਹੈ ਵੀ ਤੁਹਾਨੂੰ ਘੱਟੋ ਘੱਟ ਇੱਕ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ। ਤੁਸੀਂ ਉਹਨਾਂ ਲੋਕਾਂ ਦੀ ਇਮਦਾਦ ਕਰੋ ਜਿਹੜੇ ਪੜ੍ਹਨਾ ਚਾਹੁੰਦੇ ਨੇ, ਜਿਹੜੇ ਵਾਕਈ ਗਰੀਬ ਵਰਗ ਦੇ ਲੋਕ ਹੈਗੇ ਨੇ, ਉਹਨਾਂ ਨੂੰ ਬੈਟਰ ਤੁਸੀਂ ਐਜੂਕੇਸ਼ਨਲ ਇੰਸਟੀਟਿਊਸ਼ਨਸ ਉੱਥੇ ਬਣਾ ਕੇ ਦਿਓ, ਉਹਨਾਂ ਵਾਸਤੇ ਉੱਥੇ ਰੁਜ਼ਗਾਰ ਦੇ ਮੌਕੇ ਪੈਦਾ ਕਰੋ, ਉੱਥੇ ਤੁਸੀਂ ਇੰਡਸਟਰੀ ਲੈ ਕੇ ਆਓ। ਪਤਾ ਨਹੀਂ ਕਿਉਂ ਇੰਝ ਕਿਉਂ ਨਹੀਂ ਸੋਚ ਰਹੇ ਹੈਗੇ ਕਿ ਬਾਹਰ ਜਾਣਾ ਤੁਹਾਡੇ ਵਾਸਤੇ ਤੁਹਾਨੂੰ ਲੱਗਦਾ ਵਾਕਈ ਲਾਹੇਵੰਦ ਹੈਗਾ। ਬਹੁਤ ਸਾਰੇ ਨੌਜਵਾਨ ਕਹਿ ਦਿੰਦੇ ਆ ਜੀ ਇੱਥੇ ਹੈ ਕੱਖ ਨਹੀਂ, ਬਾਹਰ ਚਲੇ ਜਾਣਾ ਚਾਹੀਦਾ। ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ, ਕਿਉਂਕਿ ਅੱਜ ਦੇ ਹਾਲਾਤਾਂ ਵਿੱਚ ਉੱਥੇ ਸਾਰਿਆਂ ਨੂੰ ਇੰਝ ਹੀ ਲੱਗਦਾ। ਪਰ ਜੇ ਸਾਡੇ ਜਿਹੜੇ ਨੁਮਾਇੰਦੇ ਨੇ, ਚੁਣੀ ਹੋਈ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ, ਉਹ ਇਹੋ ਜਿਹੀਆਂ ਹਾਸੋਹੀਣੀ ਜਿਹੀਆਂ ਗੱਲਾਂ ਕਰਦੇ ਰਹਿਣਗੇ, ਇਹੋ ਜਿਹੀਆਂ ਮਜ਼ਾਕੀਆ ਜਿਹੀਆਂ ਪਾਲਿਸੀਜ਼ ਬਣਾਉਂਦੇ ਰਹਿਣਗੇ, ਜਿਹਦੇ ਵਿੱਚ ਪੈਸਾ ਐਵੇਂ ਹੀ ਅਜਾਈਂ ਜਾਇਆ ਜਾਣਾ ਤੇ ਸਾਨੂੰ ਖੱਟਿਆ ਕੁਛ ਨਹੀਂ ਜਾਣਾ, ਤੇ ਉਹਦੇ ਵਿੱਚ ਸਾਡਾ ਭਲਾ ਕਿੱਥੋਂ ਹੋਊਗਾ, ਦੱਸੋ ਭਲਾ। ਬੜੇ ਸਾਰੇ ਬੱਚੇ ਕੈਨੇਡਾ ਦੇ ਵਿੱਚ PR ਵਾਸਤੇ ਚਾਰਾਜੋਈ ਕਰ ਰਹੇ ਹੈਗੇ ਨੇ, ਪਰ ਜਿਹੋ ਜਿਹੇ ਹਾਲਾਤ ਕੈਨੇਡਾ ਵਿੱਚ ਚੱਲ ਰਹੇ ਨੇ, ਇਹਦੇ ਵਿੱਚ ਗਿਣਤੀ ਮਿਣਤੀ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਆ। PR ਹੋਣ ਵਾਲਿਆਂ ਦੀ ਗਿਣਤੀ ਇਕਨੋਮਿਕ ਕੈਟੇਗਰੀ ਦੇ ਵਿੱਚ 1,80,000 ਹੀ ਹੈਗੀ ਆ। ਇਹਦੇ ਵਧਣ ਦੀ ਅੱਗੇ ਉਮੀਦ ਨਹੀਂ ਹੈਗੀ। ਆਉਣ ਵਾਲੇ ਸਾਲਾਂ ਦੇ ਵਿੱਚ ਇਹ ਕੋਟਾ ਹੋਰ ਘਟਾਇਆ ਜਾਣਾ, ਜੋ ਗਵਰਨਮੈਂਟ ਦੀਆਂ ਪ੍ਰੋਜੈਕਸ਼ਨਸ ਹੁਣ ਤੱਕ ਦੱਸੀਆਂ ਗਈਆਂ ਉਹਦੇ ਮੁਤਾਬਕ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਹੈਗਾ। ਬਾਕੀ ਜਿਹਨਾਂ ਨੇ ਆਪਦੀ PR ਲੈਣੀ ਹੈ ਨਾ, ਉਹਨਾਂ ਵਾਸਤੇ ਇੱਕੋ ਹੀ ਤੁਹਾਡੇ ਵਾਸਤੇ ਰਾਮਬਾਣ ਹੈਗਾ ਵੀ ਜਿਹੜੀ ਪ੍ਰਾਇਓਰਿਟੀ ਸੈਕਟਰ ਹੈਗਾ ਉਹਦੇ ਵਿੱਚ ਜੌਬ ਜ਼ਰੂਰ ਫਾਈਂਡ ਕਰਨ ਦੀ ਕੋਸ਼ਿਸ਼ ਕਰੋ। ਹੁਣ ਜਿਹੜਾ ਪ੍ਰਾਇਓਰਿਟੀ ਸੈਕਟਰ ਹੈਗਾ, ਇਹਨੂੰ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਵੀ ਪ੍ਰਾਇਓਰਿਟੀ ਸੈਕਟਰ ਹੈ ਕੀ ਚੀਜ਼ ਹੈ। ਪ੍ਰਾਇਓਰਿਟੀ ਸੈਕਟਰ ਉਹਨਾਂ ਕੁਝ ਕੁ ਨੌਕਰੀਆਂ ਦਾ ਜਾਂ ਕੁਝ ਕੁ ਆਕੂਪੇਸ਼ਨਾਂ ਦਾ ਗਰੁੱਪ ਆ ਜਿਹਦੇ ਵਿੱਚ ਗਵਰਨਮੈਂਟ ਕਹਿ ਰਹੀ ਹੈ ਵੀ ਅਸੀਂ ਜ਼ਿਆਦਾ ਲੋਕਾਂ ਨੂੰ ਤਰਜੀਹ ਦੇਵਾਂਗੇ ਪੱਕੇ ਕਰਨ ਵਾਸਤੇ। ਇਹ ਨਹੀਂ ਕਹਿੰਦੇ ਵੀ ਸਾਰੇ ਪੱਕੇ ਕਰਾਂਗੇ, ਅਸੀਂ ਉਸ ਗਰੁੱਪ ਨੂੰ ਤਰਜੀਹ ਦੇਵਾਂਗੇ, ਪ੍ਰੈਫਰੈਂਸ ਦੇਵਾਂਗੇ, ਪ੍ਰਾਇਓਰਿਟੀ ਹੋਊਗੀ, ਇਸ ਚੀਜ਼ ਦੀ ਗੱਲ ਕਰ ਰਹੇ ਹੈਗੇ ਨੇ। ਬਾਕੀ ਜੇ ਆਪਾਂ ਕੈਨੇਡਾ ਇਮੀਗ੍ਰੇਸ਼ਨ ਦੀ ਗੱਲ ਕਰੀਏ ਤੇ ਮੇਜਰ ਰੂਪ ਵਿੱਚ ਤਿੰਨ ਥਾਵਾਂ ਤੇ ਤੁਹਾਨੂੰ PR ਮਿਲਦੀ ਹੈ। ਪਹਿਲੀ ਤੁਹਾਡੇ ਕੋਲ ਹੈਗੀ ਫੈਡਰਲ ਗਵਰਨਮੈਂਟ, ਦੂਸਰੇ ਨੰਬਰ ਉੱਤੇ ਤੁਹਾਡੇ ਕੋਲ ਸਟੇਟ ਗਵਰਨਮੈਂਟਸ ਜਿਹਨੂੰ ਆਪਾਂ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮਸ PNPs ਕਹਿ ਦਿੰਦੇ ਹੈਗੇ ਆ, ਤੇ ਤੀਸਰੇ ਨੰਬਰ ਉੱਤੇ ਤੁਹਾਡੇ ਸਾਹਮਣੇ ਲੋਕਲਾਈਜ਼ਡ ਗਵਰਨਮੈਂਟਸ ਹੈਗੇ ਨੇ, ਜਿਹਦੇ ਵਿੱਚ ਛੋਟੇ-ਛੋਟੇ ਜਿਹੜੇ ਸ਼ਹਿਰ ਹੈਗੇ ਨੇ ਉਹਨਾਂ ਦੇ ਜਿਹੜੇ ਮਿਊਨਿਸਪਲ ਕਾਰਪੋਰੇਸ਼ਨਸ ਹੈਗੀਆਂ ਨੇ ਉਹ ਤੁਹਾਨੂੰ PR grant ਕਰਦੀਆਂ ਹੈਗੀਆਂ ਨੇ। ਸੋ ਤਿੰਨੇ ਜਿਹੜੀਆਂ ਧਿਰਾਂ ਨੇ, ਤਿੰਨਾਂ ਦੀ ਹੀ ਅਲੱਗ-ਅਲੱਗ ਪ੍ਰਾਇਓਰਿਟੀ ਆਕੂਪੇਸ਼ਨ ਦੀ ਲਿਸਟ ਹੈਗੀ ਹੈ। ਤੇ ਜੇ ਅਸੀਂ ਇਹਨਾਂ ਪ੍ਰਾਇਓਰਿਟੀ ਆਕੂਪੇਸ਼ਨਸ ਨੂੰ ਨਹੀਂ ਸਮਝਦੇ ਹੈਗੇ, ਆਪਾਂ ਹੋਰ ਹੀ ਕੋਈ ਜੌਬਾਂ ਕਰੀ ਜਾ ਰਹੇ ਹਾਂ, ਤੇ PR ਦੇ ਚਾਂਸ ਤੇ ਆਪਣੇ 6-4 ਹੀ ਰਹਿਣਗੇ ਨਾ ਫਿਰ। ਹੁਣ ਪ੍ਰਾਇਓਰਿਟੀ ਆਕੂਪੇਸ਼ਨਸ ਨੂੰ ਟਾਰਗੇਟ ਕਰਨਾ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਹਾਂ, ਮੈਂ ਮੰਨਦਾ ਵਾਂ ਵੀ ਇਹ ਜਿਹੜਾ ਕੰਮ ਹੈਗਾ ਬਹੁਤ ਔਖਾ ਹੈ, ਚੈਲੰਜਿੰਗ ਆ। ਬੜੇ ਸਾਰੇ ਲੋਕ ਇਹ 'ਚ ਸਕਸੈਸਫੁਲ ਨਹੀਂ ਹੁੰਦੇ ਹੈਗੇ, ਬਹੁਤ ਸਾਰਿਆਂ ਦਾ ਮਨ ਜਿਹੜਾ ਉਹ ਮੋਰਾਲ ਜਿਹੜਾ ਡਾਊਨ ਹੋ ਜਾਂਦਾ।
ਪਰ ਇਸ ਵੇਲੇ ਇਹ ਮੰਨ ਕੇ ਚਲੋ ਤੁਸੀਂ ਮੈਦਾਨੇ ਜੰਗ ਦੇ ਵਿੱਚ ਹੋ, ਤੁਹਾਨੂੰ 3 ਸਾਲ ਦਾ ਸਮਾਂ ਕੈਨੇਡਾ ਇਮੀਗ੍ਰੇਸ਼ਨ ਦਿੰਦੀ ਹੈ ਤੇ ਤੁਹਾਡੇ ਕੋਲ ਹਥਿਆਰ ਚੰਗੇ ਹੋਣੇ ਚਾਹੀਦੇ ਨੇ। ਪਹਿਲਾ ਹਥਿਆਰ ਤੁਹਾਡੀ ਐਜੂਕੇਸ਼ਨ ਆ, ਤੁਸੀਂ ਕੋਰਸ ਕਿਹੜਾ ਕੀਤਾ। ਦੂਜਾ ਹਥਿਆਰ ਤੁਹਾਡੇ ਕੋਲ ਤੁਹਾਡੀ ਲੈਂਗੁਏਜ ਪ੍ਰੋਫੀਸ਼ੀਐਂਸੀ ਹੈਗੀ ਆ ਤੇ ਤੀਜਾ ਹਥਿਆਰ ਜਿਹੜਾ ਹੈਗਾ ਤੁਹਾਡੀ ਜੌਬ ਆ, ਤੁਸੀਂ ਐਕਸਪੀਰੀਅੰਸ ਕਿਸ ਚੀਜ਼ ਦਾ ਲੈ ਰਹੇ ਹੋ। ਤੇ ਚੌਥਾ ਹਥਿਆਰ ਮੋਸਟ ਇੰਪੋਰਟੈਂਟ ਹੈਗਾ ਕਿ ਤੁਸੀਂ ਇਹ ਜਿਹੜੀ ਲੜਾਈ ਆ ਕਿਹੜੀ ਲੋਕੇਸ਼ਨ ਤੋਂ ਬਹਿ ਕੇ ਲੜ ਰਹੇ ਹੈਗੇ ਹੋ। 3 ਸਾਲ ਦਾ ਸਮਾਂ ਥੋੜ੍ਹਾ ਨਹੀਂ ਹੁੰਦਾ, 3 ਸਾਲ ਦੇ ਵਿੱਚ ਤੁਸੀਂ ਕਈ ਕੁਛ ਕਰ ਸਕਦੇ ਹੋ। ਪਰ ਇਹਨਾਂ 3 ਸਾਲਾਂ ਦੇ ਵਿੱਚ ਯਾਦ ਰੱਖਿਓ ਵੀ ਜੇ ਤੁਸੀਂ ਆਪਦੇ ਹਥਿਆਰ ਚੰਗੀ ਤਰ੍ਹਾਂ ਤਿੱਖੇ ਨਾ ਕੀਤੇ ਤੇ ਅਗਲਿਆਂ ਨੇ ਤੇ ਆਪਦੇ ਸਾਰਾ ਕੁਝ ਹਥਿਆਰ ਕੱਢ ਕੇ ਬੈਠੇ, ਅਗਲੇ ਤੇ ਕਹਿੰਦੇ ਵੀ 3 ਸਾਲ ਪੂਰੇ ਹੋਏ ਤੇ ਹੁਣ ਅਸੀਂ ਤੁਹਾਨੂੰ ਬਾਹਰ ਕੱਢ ਦਿਆਂਗੇ। ਪਰ ਮੌਕਾ ਤੁਹਾਡੇ ਕੋਲ ਹੈਗਾ, ਸਮਝਣ ਦੀ ਲੋੜ ਆ ਵੀ ਪ੍ਰਾਇਓਰਿਟੀ ਸੈਕਟਰ ਕੰਮ ਕਿਵੇਂ ਕਰਦਾ। ਜੇ ਤੁਹਾਨੂੰ ਕੋਈ ਬਹੁਤੀ ਹੈਲਪ ਚਾਹੀਦੀ ਹੋਵੇ ਤੇ ਤੁਸੀਂ CHK immigration ਦੇ ਉੱਤੇ ਤੁਸੀਂ ਰੀਚ ਆਊਟ ਕਰ ਸਕਦੇ ਹੈਗੇ ਹੋ। ਸਾਡੀ ਟੀਮ ਕਾਫੀ ਐਕਸਪੀਰੀਅੰਸ ਹੈ ਜਿਹੜੀ ਤੁਹਾਨੂੰ ਹਰੇਕ ਪੱਖ ਤੋਂ ਚੰਗੀ ਤਰ੍ਹਾਂ ਜਾਣੂ ਕਰਾ ਸਕਦੀ ਆ, ਤਾਂ ਜੋ ਤੁਸੀਂ ਸਕਸੈਸਫੁਲੀ ਕੈਨੇਡਾ ਦੇ ਵਿੱਚ ਆਪਣੀ PR ਲੈ ਸਕੋ। ਕੋਈ ਵੀ ਤੁਹਾਡੀ ਹੋਰ ਵੀ ਕੁਐਰੀ ਹੋਵੇ ਤੇ CHK immigration ਨੂੰ ਜ਼ਰੂਰ ਤੁਸੀਂ ਯਾਦ ਰੱਖਿਓ। ਸਾਡਾ ਕੈਨੇਡਾ ਦੇ ਵਿੱਚ ਹੀ ਆਫਿਸ ਹੈਗੇ ਨੇ, ਇੰਡੀਆ ਦੇ ਵਿੱਚ। ਮੈਂ ਨਾ ਪਿੱਛੇ ਪੋਸਟ ਪਾਈ ਸੀ ਵੀ ਕੈਨੇਡਾ ਇਮੀਗ੍ਰੇਸ਼ਨ ਦੇ ਵਿੱਚ ਇੱਕ ਬਹੁਤ ਵੱਡਾ ਤੂਫਾਨ ਆਉਣ ਵਾਲਾ ਤੇ ਤੂਫਾਨ ਦੇ ਆਉਣ ਤੋਂ ਪਹਿਲਾਂ ਦੀ ਜਿਹੜੀ ਸ਼ਾਂਤੀ ਹੈ ਨਾ, ਉਹ ਬੜਿਆਂ ਨੂੰ ਪਰੇਸ਼ਾਨ ਕਰ ਰਹੀ, ਤੇ ਉਹਦੇ ਵਿੱਚੋਂ ਮੈਂ ਵੀ ਇੱਕ ਆ। ਬੜਿਆਂ ਨੂੰ ਇਹ ਚੀਜ਼ ਲੱਗੀ ਵੀ ਸ਼ਾਇਦ ਕੈਨੇਡਾ ਦੀਆਂ ਗੱਲਾਂ ਕਰਿਆ ਵਿਊ ਮਿਲਦੇ ਨੇ, ਤਾਂ ਕਰਕੇ ਇਹੋ ਜਿਹੇ ਨੈਗੇਟਿਵ ਗੱਲਾਂ ਕਰਦੇ ਨੇ। ਬੜੇ ਸਾਰੇ ਮੈਨੂੰ ਵੀ ਇੰਝ ਕੋਸਦੇ ਨੇ। ਪਰ ਮੇਰੇ ਭਰਾਵੋ, ਤੁਹਾਨੂੰ ਮੈਂ ਦੱਸ ਦਿਆਂ ਵੀ ਆਹ ਵਿਊ ਵਾਲੀ ਗੇਮ ਦੇ ਵਿੱਚੋਂ ਮੈਂ ਬੜੇ ਚਿਰ ਦਾ ਨਿਕਲ ਚੁੱਕਾ ਹੋਇਆ। ਮੇਰੀ ਥੋੜ੍ਹੀ ਜਿਹੀ ਆਦਤ ਹੈ ਵੀ ਗੱਲ ਸੱਚੀ ਕਰ ਲਓ, ਥੋੜ੍ਹੀ ਜਿਹੀ ਕੋਰੀ ਕਰ ਲਓ, ਚਲੋ ਜਿਹਦੇ ਨਾਲ ਕਿਸੇ ਦਾ ਨੁਕਸਾਨ ਨਾ ਹੁੰਦਾ ਹੋਵੇ। ਹਾਂ, ਜਿਨ੍ਹਾਂ ਨੂੰ ਹੁਣ ਮਿੱਠੀਆਂ ਗੱਲਾਂ ਸੁਣਨ ਦੀ ਆਦਤ ਪਈ ਹੈ ਨਾ, ਉਹਨਾਂ ਦਾ ਤਾਂ ਮੈਂ ਕੋਈ ਇੰਤਜ਼ਾਮ ਨਹੀਂ ਕਰ ਸਕਦਾ ਹੈਗਾ। ਬਾਕੀ ਜਿਹੋ ਜਿਹੇ ਹਾਲਾਤ ਇਸ ਵੇਲੇ ਪੂਰੀ ਦੁਨੀਆ ਵਿੱਚ ਇਮੀਗ੍ਰੇਸ਼ਨ ਲੈ ਕੇ ਬਣੇ ਹੋਏ ਨੇ, ਤਾਂ ਉਹਦੇ ਵਿੱਚੋਂ ਕੈਨੇਡਾ ਕੋਈ ਵੱਖਰਾ ਨਹੀਂ ਹੈਗਾ। ਪੂਰੀ ਦੁਨੀਆ ਦੇ ਵਿੱਚ ਇਮੀਗ੍ਰੇਸ਼ਨ ਲੈ ਕੇ ਕਾਫੀ ਸਾਰੇ ਪ੍ਰੋਟੈਸਟ ਤੁਸੀਂ ਦੇਖ ਰਹੇ ਹੋ ਤੇ ਕੈਨੇਡਾ ਦੇ ਵਿੱਚ ਵੀ ਇਹੋ ਜਿਹੀ ਜਿਹੜੀਆਂ ਚੀਜ਼ਾਂ ਨੇ ਉਹ ਚੱਲ ਰਹੀਆਂ ਨੇ। ਕੈਨੇਡਾ ਦੇ ਵਿੱਚ ਪਿਛਲੀ ਜਸਟਨ ਟਰੂਡੋ ਦੀ ਸਰਕਾਰ ਦੇ ਜਾਣ ਦਾ ਕਾਰਨ ਕੈਨੇਡਾ ਵਿੱਚ ਆਏ ਹੋਏ ਲੋਕਾਂ ਦੀ ਵਧੀ ਹੋਈ ਗਿਣਤੀ ਬਣਦੀ ਪਈ ਹੈ। ਔਰ ਇਸ ਵੇਲੇ ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਇੱਕ ਬਿੱਲ ਰੱਖਿਆ ਗਿਆ ਜਿਹਦਾ ਨਾਂ ਹੈ ਕੈਨੇਡਾ ਸਟਰੋਂਗ ਬਾਰਡਰ ਐਕਟ। ਔਰ ਇਹ ਜਿਹੜਾ ਐਕਟ ਹੈਗਾ ਇਹ ਇਹੋ ਜਿਹੀਆਂ ਸਟਰੋਂਗ ਪਾਵਰਸ ਇਮੀਗ੍ਰੇਸ਼ਨ ਡਿਪਾਰਟਮੈਂਟ ਨੂੰ, ਇਮੀਗ੍ਰੇਸ਼ਨ ਮਿਨਿਸਟਰ ਨੂੰ, ਇਮੀਗ੍ਰੇਸ਼ਨ ਅਫਸਰਾਂ ਨੂੰ ਅੱਗੇ ਦੇਣ ਜਾ ਰਿਹਾ ਆ ਵੀ ਜਿਹਦੇ ਵਿੱਚ ਕੈਨੇਡਾ ਵਿੱਚ ਰਹਿੰਦੇ 20 ਲੱਖ ਦੇ ਕਰੀਬ ਕਹਿੰਦੇ ਨੇ ਵੀ ਇੱਥੇ ਟੈਂਪਰੇਰੀ ਰੈਜ਼ੀਡੈਂਟ ਰਹਿੰਦੇ ਨੇ, ਉਹਨਾਂ ਨੂੰ ਇੱਥੋਂ ਬਾਹਰ ਕੱਢਣ ਦਾ ਜਿਹੜਾ ਰਸਤਾ ਆ ਉਹ ਇਹਨਾਂ ਨੇ ਸੁਖਾਲਾ ਬਣਾਉਣਾ ਹੈਗਾ। ਔਰ ਇਹ ਸਾਰੇ ਕੰਮ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਰੱਖੀਆਂ ਗਈਆਂ ਨੇ ਵੀ ਕਿਸੇ ਦੀ ਵੀ ਐਪਲੀਕੇਸ਼ਨ ਜਿਹੜੀ ਇਨ ਪ੍ਰੋਸੈਸ ਹੈ, ਜਿਹੜੀ PR ਆ ਸਕਦੀ, ਕਹਿ ਲਈਏ ਵੀ ਇਨਵਾਈਟ ਆ ਗਿਆ, ਅਗਲੇ 2-4 ਮਹੀਨਿਆਂ 'ਚ PR ਆ ਜਾਏਗੀ, ਉਹ ਐਪਲੀਕੇਸ਼ਨਾਂ ਵੀ ਕੈਂਸਲ ਕੀਤੀਆਂ ਜਾ ਸਕਦੀਆਂ ਨੇ। ਕਿਸੇ ਦਾ ਵਰਕ ਪਰਮਿਟ ਹੈ, ਕਿਸੇ ਦਾ ਵਿਜ਼ਟਰ ਵੀਜ਼ਾ ਹੈ, ਕਿਸੇ ਦਾ ਕੋਈ ਵੀ ਡਾਕੂਮੈਂਟ ਹੈ, ਉਹਨੂੰ ਕਿਸੇ ਵੀ ਗੱਲ ਉੱਤੇ ਕੋਈ ਵੀ ਬਹਾਨਾ ਲਾ ਕੇ ਉਹਨੂੰ ਰਿਜੈਕਟ ਕੀਤਾ ਜਾ ਸਕਦਾ ਜਾਂ ਕਿਸੇ ਨੂੰ ਇਸ਼ੂ ਹੋ ਗਿਆ ਉਹਨੂੰ ਕੈਂਸਲ ਕੀਤਾ ਜਾ ਸਕਦਾ ਹੈ। ਇਹੋ ਜਿਹੀਆਂ ਤਰਮੀਮਾਂ ਨਵੇਂ ਐਕਟ ਵਿੱਚ ਰੱਖੀਆਂ ਗਈਆਂ ਨੇ। ਤੇ ਨਾਲ ਦੀ ਨਾਲ ਜਿਨ੍ਹਾਂ ਨੇ ਰਿਫਿਊਜੀ ਕੇਸ ਲਾਉਣੇ ਨੇ ਉਹਨਾਂ ਨੂੰ ਵੀ ਇਸ ਵਿੱਚ ਹੁਣ ਰੋਕਿਆ ਜਾ ਰਿਹਾ। ਹੁਣ ਬਹੁਤਾਤ ਕੀ ਹੁੰਦਾ ਸੀਗਾ ਵੀ ਕੈਨੇਡਾ ਵਿੱਚ ਬਹੁਤ ਸਾਰੇ ਸਟੂਡੈਂਟ ਇੱਥੇ ਆ ਕੇ ਪੜ੍ਹਾਈ ਕਰਦੇ ਸੀ, ਕਿਸੇ ਦੀ PR ਨਹੀਂ ਹੋਈ, ਕਿਸੇ ਦੀ ਪੜ੍ਹਾਈ ਅੱਧ ਵਿਚਾਲੇ ਰਹਿ ਗਈ, ਫੀਸਾਂ ਇਕੱਠੀਆਂ ਨਹੀਂ ਹੋਈਆਂ। ਉਹ ਕਹਿੰਦੇ ਚਲੋ ਜੀ ਹੁਣ ਮੈਂ ਰਿਫਿਊਜੀ ਕੇਸ ਪਾ ਲੈਣਾ, ਚਲੋ ਆਪਦਾ ਖਰਚਾ ਪਾਣੀ ਕੱਢ ਲੈਂਦਾ ਕਿਸੇ ਤਰੀਕੇ।
ਹੁਣ ਉਹਨਾਂ ਲੋਕਾਂ ਨੂੰ ਵੀ ਇਸ ਐਕਟ ਦੇ ਜ਼ਰੀਏ ਰੋਕਿਆ ਜਾ ਰਿਹਾ। ਇਹ ਐਕਟ ਦੇ ਵਿੱਚ ਰਿਫਿਊਜੀ ਕੇਸ ਲਾਉਣ ਵਾਸਤੇ ਹੁਣ 1 ਸਾਲ ਦਾ ਸਮਾਂ ਦਿੱਤਾ ਜਾਣਾ। ਹਜੇ ਇਹ ਐਕਟ ਜਿਹੜਾ ਹੈਗਾ ਪਾਸ ਨਹੀਂ ਹੋਇਆ, ਪਰ ਇਹਦੇ ਰੁਕਣ ਦੀ ਵੀ ਉਮੀਦ ਨਹੀਂ ਹੈਗੀ, ਕਿਉਂਕਿ ਆਪੋਜੀਸ਼ਨ ਵੀ ਇਸ ਐਕਟ ਦਾ ਪੂਰਾ ਸਾਥ ਦੇ ਰਹੀ ਹੈਗੀ ਹੈ। ਔਰ ਇਹੋ ਜਿਹੀਆਂ ਚੀਜ਼ਾਂ ਜਦੋਂ ਕੈਨੇਡਾ ਵਿੱਚ ਹੋਣਗੀਆਂ ਤੇ ਸਨ 2012-13 ਵਾਲਾ ਵੇਲਾ ਤੁਹਾਨੂੰ ਜ਼ਰੂਰ ਯਾਦ ਆ ਜਾਏਗਾ। ਉਹਨਾਂ ਵੇਲਿਆਂ ਦੇ ਵਿੱਚ ਵੀ ਕੈਨੇਡਾ ਦੇ ਵਿੱਚ ਕੰਜ਼ਰਵੇਟਿਵ ਗਵਰਨਮੈਂਟ ਨੇ ਇੱਕ ਬਿੱਲ ਪਾਰਲੀਮੈਂਟ ਵਿੱਚ ਰੱਖਿਆ ਸੀਗਾ ਤੇ ਆਪਣਾ ਪਿਛਲਾ ਇਮੀਗ੍ਰੇਸ਼ਨ ਬੈਕਲੌਗ ਖਤਮ ਕਰਨ ਵਾਸਤੇ ਇੱਕ ਝਟਕੇ ਦੇ ਵਿੱਚ ਲੱਖਾਂ ਐਪਲੀਕੇਸ਼ਨਾਂ ਕੈਂਸਲ ਕਰਤੀਆਂ ਸੀਗੀਆਂ। ਬਹੁਤ ਸਾਰੇ ਲੋਕਾਂ ਨੂੰ ਈਮੇਲਸ ਆ ਗਈਆਂ ਸੀਗੀਆਂ ਵੀ ਤੁਸੀਂ ਆਪਣੀਆਂ ਫੀਸਾਂ ਵਾਪਸ ਲੈ ਲਓ ਤੇ ਨਵੀਆਂ ਐਪਲੀਕੇਸ਼ਨਾਂ ਕਰ ਲਓ, ਕਿਉਂਕਿ ਸਾਡੇ ਕੋਲ ਬੈਕਲੌਗ ਹੈ, ਅਸੀਂ ਹੁਣ ਅੱਗੇ ਤੁਹਾਡੀਆਂ ਐਪਲੀਕੇਸ਼ਨਾਂ ਪ੍ਰੋਸੈਸ ਨਹੀਂ ਕਰਨੀਆਂ। ਤੇ ਕੈਨੇਡਾ ਸਟਰੋਂਗ ਬਾਰਡਰ ਐਕਟ ਵੀ ਇਹੀ ਗੱਲ ਕਹਿ ਰਿਹਾ ਹੈਗਾ ਵੀ ਜਿਹੜੇ 20 ਲੱਖ ਦਾ ਬੈਕਲੌਗ ਕੈਨੇਡਾ ਇਮੀਗ੍ਰੇਸ਼ਨ ਦੇ ਕੋਲ ਇਸ ਵੇਲੇ ਬਣਿਆ ਹੋਇਆ, ਉਸ ਬੈਕਲੌਗ ਨੂੰ ਖਤਮ ਕਰਨ ਵਾਸਤੇ ਇਹੋ ਜਿਹਾ ਐਕਟ ਲਿਆਓ, ਇੱਕ ਝਟਕੇ ਦੇ ਵਿੱਚ ਕਈਆਂ ਦੀ ਬਲੀ ਦੇ ਦਿਓ। ਤਾਂ ਕਰਕੇ ਤੁਹਾਨੂੰ ਕਹਿਣਾ ਵਾ ਵੀ ਇਹ ਐਕਟ ਜਿਹੜਾ ਨਾ ਮੈਨੂੰ ਅਸ਼ਾਂਤ ਕਰ ਰਿਹਾ। ਬਾਕੀ ਪਰਮਾਤਮਾ ਦੇਖਦਾ ਸਭ ਦੀ।